ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੇ, ਗੁਰਮੁਖੀ ਦੇ ਬਹੁਤ ਸ਼ਬਦ ਅੱਜ ਸਾਡੇ ਜ਼ਿਹਨ ਵਿੱਚੋਂ, ਸਾਡੇ ਸਮਾਜ ਵਿੱਚੋਂ ਗਾਇਬ ਹੁੰਦੇ ਜਾ ਰਹੇ ਨੇ। ਇੰਗਲਿਸ਼ ਨੇ, ਅੰਗਰੇਜ਼ੀ ਦੇ ਸ਼ਬਦਾਂ ਨੇ ਸਾਡੇ ਬਹੁਤ ਗੁਰਮੁਖੀ ਸ਼ਬਦ, ਪੰਜਾਬੀ ਸ਼ਬਦ, ਉਹਨਾਂ ਨੂੰ ਮਾਰ ਦਿੱਤਾ ਹੈ। ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਪਹਿਲ ਆਪਾਂ ਅੰਮ੍ਰਿਤ ਵੇਲੇ ਨੂੰ, ਅੰਮ੍ਰਿਤ ਵੇਲੇ ਦੀ ਬਾਬਤ ਵੱਖ-ਵੱਖ ਤਰ੍ਹਾਂ ਦੇ ਸ਼ਬਦ ਪਿੰਡਾਂ ਦੇ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ, ਜਿਵੇਂ ਅੰਮ੍ਰਿਤ ਵੇਲਾ, ਵੱਡਾ ਤੜਕਾ, ਪਹੁ ਫੁਟਾਲੇ ਨਾਲ, ਜਾਂ ਕੰਮੀ ਵੇਲਾ, ਸ਼ਾਹ ਵੇਲਾ, ਲੌਢਾ ਵੇਲਾ, ਲੋਏ ਲੋਏ, ਤਰਕਾਲਾਂ, ਦੀਵਾ ਬੱਤੀ, ਜਾਂ ਤਾਰੇ ਚੜ੍ਹੇ ਨਾਲ, ਜਾਂ ਸਾਝਰਾ, ਸਵਖਤਾ, ਪਹਿਲਾ ਪਹਿਰ, ਸੰਦੇਹਾਂ, ਟਿੱਕੀ ਚੜ੍ਹਦੇ ਨਾਲ। ਪਿੰਡਾਂ ਵਿੱਚ ਇੱਕ ਹੋਰ ਵੀ ਸ਼ਬਦ ਬੋਲਿਆ ਸੀ ਭਾਈ ਜੀ, ਜਦੋਂ ਗੁਰਦੁਆਰਾ ਸਾਹਿਬ ਸਵੇਰੇ ਲੱਗਦੇ ਅੰਮ੍ਰਿਤ ਵੇਲੇ, ਸਿੱਖ ਲੱਗਦੇ ਨਾਲ। ਇਹ ਸ਼ਬਦ ਸਾਡੇ ਸਾਰੇ ਇੰਗਲਿਸ਼ ਨੇ ਜਿਹੜੇ ਗਾਇਬ ਕਰ ਦਿੱਤੇ। ਟਾਈਮ ਸਾਰੇ ਸ਼ਬਦਾਂ ਨੂੰ ਖਾ ਗਿਆ। ਬਹੁਤ ਸਕੂਲ ਅੱਜ ਪੰਜਾਬੀ ਤੋਂ ਮੁਨਕਰ ਹੋ ਰਹੇ ਨੇ। ਗੁਰੂ ਪਿਆਰਿਓ, ਜਿਹੜੇ ਸਕੂਲ ਪੰਜਾਬੀ ਤੋਂ ਮੁਨਕਰ ਹੋ ਰਹੇ ਨੇ, ਧਿਆਨ ਦੇਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਸਕੂਲਾਂ ਵਾਲੇ ਆਪਣੇ ਇਸ਼ਤਿਹਾਰ ਵੀ ਪੰਜਾਬੀ 'ਚ ਕੋਈ ਨਹੀਂ ਛਪਾ ਰਿਹਾ, ਇੰਗਲਿਸ਼ 'ਚ ਛਪਾ ਰਹੇ ਨੇ। ਪਿੰਡਾਂ ਵਿੱਚ ਇਸ਼ਤਿਹਾਰ ਭੇਜਣੇ ਹੁੰਦੇ ਨੇ ਤਾਂ ਛਾਪ ਇੰਗਲਿਸ਼ ਵਿੱਚ ਰਹੇ ਨੇ। ਸੋ ਗੁਰਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਸਾਡੇ ਇਹ ਅਮੀਰ ਸ਼ਬਦ ਸਾਰੇ ਸਤਿਗੁਰਾਂ ਨੇ ਖਜ਼ਾਨਾ ਗੁਰਬਾਣੀ ਵਿੱਚ ਸੰਭਾਲਿਆ ਹੋਇਆ ਹੈ। ਜਿਵੇਂ ਕੋਹਲੂ, ਚਰਖਾ, ਚੱਕੀ, ਚੱਕ, ਥਲ, ਵਰੋਲੇ ਬਹੁਤ ਅਨੰਤ, ਲਾਟੂ, ਮਾਧਾਣੀਆਂ, ਅਨਗਾਹ, ਪੰਖੀ, ਭੌਂਦਿਆਂ ਲੈਣ ਨਾ ਸਾਹ, ਸਾਰੇ ਸ਼ਬਦ ਗੁਰਬਾਣੀ ਵਿੱਚ ਦਰਜ ਨੇ, ਪਰ ਅਸੀਂ ਅੱਜ ਭੁੱਲ ਗਏ। ਕਰਸਾਣ ਵਾਲੇ ਸ਼ਬਦ, ਮਨ, ਹਾਲੀ, ਕਰਸਾਣੀ, ਕਰਨੀ, ਸ਼ਰਮ ਪਾਣੀ, ਤਨ ਖੇਤ, ਨਾਮ ਬੀਜ, ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਕਿੰਨੇ ਅਮੀਰ ਸ਼ਬਦ ਸਾਡੇ ਗੁਰਮੁਖੀ ਦੇ, ਪੰਜਾਬੀ ਦੇ, ਜੋ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸੰਭਾਲੇ ਹੋਏ ਨੇ, ਪਰ ਅਸੀਂ ਅੱਜ ਹੋਰ ਭਾਸ਼ਾਵਾਂ ਦੇ ਪਿੱਛੇ ਲੱਗ ਕੇ ਅਗਾਂਹਵਧੂ ਬਣਦੇ ਬਣਦੇ ਆਪਣੀ ਗੁਰਮੁਖੀ ਬੋਲੀ ਦੇ ਅਮੀਰ ਸ਼ਬਦ ਭੁੱਲਦੇ ਜਾ ਰਹੇ ਹਾਂ। ਸੋ ਧਿਆਨ ਦੇਣ ਦੀ ਲੋੜ ਹੈ। ਦਾਸ bhai avtar singh ਹਜ਼ੂਰੀ ਕੀਰਤਨੀਏ, ਗੁਰਸਾਗਰ ਮਸਤੂਆਣਾ ਸਾਹਿਬ।